ਉਹ ਕਹਿੰਦੇ ਆ ਜਾਦੂ, ਜਾਦੂ ਇਹਨੂੰ ਕਹਿੰਦੇ ਆ। ਉਹ ਆ ਕਰੀਮ ਸਰੀਮ ਓਮ ਜ਼ੂਮ ਜ਼ਿਮ ਨਮ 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 ਸੋ ਫੂਮ। ਉੱਠ ਉੱਠ, ਹਾਂ ਚੱਲ ਫਿਰ ਕਿਵੇਂ ਪਤਾ ਕੀ ਹੋਇਆ ਸੀ? ਫਿਰ ਗਿਰ ਗਏ। ਇਹ ਸਭ ਟ੍ਰਿਕ ਹੁੰਦੇ ਆ ਜਿਹੜੇ ਆਪਾਂ ਕਹਿ ਦਿੰਦੇ ਨਾ, ਲੋਕ ਬੱਚੇ ਡਿੱਗ ਪੈਂਦੇ ਆ। ਇਹ ਦੇਖੀ, ਆਹ ਇੱਕ ਹੱਥੇ ਮੋਬਾਈਲ ਫੜਿਆ, ਨਹੀਂ ਤੇ ਜਿਵੇਂ ਪਹਿਲਾਂ ਕੀਤੇ ਨੇ। ਆਏ ਇਹ ਇੱਥੋਂ ਇਹ ਨਾ ਪੁਆਇੰਟ ਹੁੰਦਾ ਦੱਬਣਾ। ਇਹ ਇਹ ਆ ਚੱਕ। ਇਹਦੇ ਨਾਲ ਕੀ ਹੁੰਦਾ, ਅੱਜ ਜਦੋਂ ਆਪਾਂ ਜੇ ਪੁਆਇੰਟ ਨੱਪਦੇ ਹਾਂ, ਬੰਦਾ ਇਹਦੇ ਨਾਲ ਰਿਲੈਕਸ ਹੋ ਜਾਂਦਾ, ਐਂ ਡਿੱਗ ਪੈਂਦਾ ਕੁਛ ਚਿਰ ਵਾਸਤੇ, ਬੱਚਾ ਹੋ ਜਾਵੇ ਜਾਂ ਬੰਦਾ ਹੋਵੇ। ਇਹ ਦੋ ਤਿੰਨ ਆਪਣੇ ਪੁਆਇੰਟ ਹੁੰਦੇ ਆ, ਇੱਕ ਆ ਗਰਦਨ ਦੇ ਥੱਲੇ ਹੁੰਦਾ, ਇਹਦੇ ਨਾਲ ਬੰਦਾ ਰਿਲੈਕਸ ਹੋ ਜਾਂਦਾ, ਠੀਕ ਨਹੀਂ? ਉਹ ਅਗਲਾ ਐਂ ਕਹਿ ਦਈਏ ਵੀ ਇਹ ਕੋਈ ਸ਼ਕਤੀ ਆ ਜਾਂ ਕੱਖ ਨਹੀਂ। ਇਹਦੇ ਨਾਲ ਕੀ ਆ ਕਿ ਜਿਹੜਾ ਆਪਣਾ ਸਰੀਰ ਆ ਉਹ ਰਿਲੈਕਸ ਹੋ ਜਾਂਦਾ ਦੋ ਚਾਰ ਸਕਿੰਟ ਲਈ ਜਾਂ ਮੰਨ ਲਓ ਦਸ ਵੀਹ ਸਕਿੰਟ ਲਈ। ਹੁਣ ਮਾੜਾ ਜਿਹਾ ਇਹਦੇ ਨਾਲ ਐਨ ਇਹਨੂੰ ਫੀਲ ਹੋ ਗਿਆ ਵੀ ਮੈਂ ਜਿਵੇਂ ਸੌਵਾਂ, ਆਨੰਦਮਈ ਆਮ। ਜਦੋਂ ਇਹਨੂੰ ਹੁਣ ਬੁਲਾਵਾਂਗੇ ਇਹਨੇ ਉੱਠ ਪੈਣਾ, ਉੱਠ ਉੱਠ, ਲੈ ਦੱਸ। ਉਹਨਾਂ ਨਾਲ ਬੰਦਾ ਜੋ ਕੋਈ ਆਵਾਜ਼ ਮਾਰਦਾ ਤੇ ਉੱਠ ਪੈਂਦਾ। ਕੀ ਹੋਇਆ ਸੀ? ਹੂੰ ਆਰਾਮ ਮਿਲਿਆ ਸੀ? ਆਰਾਮ, ਹਾਂ, ਐਂ ਹੁੰਦਾ।